ਹਾਂਜੀ ਮਿੱਤਰੋ, ਕੀ ਹਾਲ ਨੇ? ਹੋਪ ਸਾਰੇ ਵਧੀਆ ਹੋਵੋਗੇ। ਸੋ ਜਹਾਜ਼ ਨਿਕਲ ਗਿਆ ਸੀ ਆਪਣਾ ਸੈਂਟੋਸ ਬ੍ਰਾਜ਼ੀਲ ਲਈ ਚਾਈਨਾ ਤੋਂ। ਸੋ ਫਿਰ ਤੁਹਾਡੇ ਲਈ ਲੈ ਕੇ ਆਏ ਆ, ਦੱਸਦੇ ਆ ਤੁਹਾਨੂੰ ਸੈਂਟੋਸ ਵਿੱਚ ਕਿੰਨੇ ਦਿਨ ਤੇ ਸਾਰੀ ਡਿਟੇਲ, ਕਿੱਧਰੋਂ ਕਿੱਧਰੋਂ ਜਾਵਾਂਗੇ, ਕਿੱਧਰੋਂ ਕਿੱਧਰੋਂ ਨਹੀਂ। ਸਪੈਸ਼ਲ ਤੁਹਾਨੂੰ ਉਹ ਦਿਖਾਵਾਂਗੇ ਜਹਾਜ਼ ਦਾ ਮੀਟਰ। ਜਿਵੇਂ ਆਪਣੇ ਗੱਡੀਆਂ 'ਚ ਮੀਟਰ ਹੁੰਦੇ ਆ ਨਾ, ਉਵੇਂ ਜਹਾਜ਼ ਦੇ ਮੀਟਰ ਹੁੰਦਾ, ਰੀਡਿੰਗ ਮੀਟਰ, ਕਿੰਨੇ ਕਿਲੋਮੀਟਰ ਚੱਲਦਾ ਡੇਲੀ। ਸੋ ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਪਹਿਲਾਂ ਵੈਦਰ ਚੈੱਕ ਕਰੋ, ਨਿਕਲਦੇ ਸਾਰ ਹੀ ਵੈਦਰ ਮਿਲ ਗਿਆ ਰਫ, 5-6 ਮੀਟਰ ਦੀ ਆਪਾਂ ਨੂੰ ਸਵੈਲ ਮਿਲ ਗਈ। ਸੋ ਥੋੜ੍ਹਾ ਜਿਹਾ ਠੀਕ ਸੀ। ਦੇਖੋ, ਪਹਿਲਾਂ ਵੈਦਰ ਦੇਖੋ, ਫਿਰ ਵੀਡੀਓ ਦੇਖਿਓ। ਬਾਹਰ ਜਾ ਨਹੀਂ ਸਕਦੇ ਅੱਜ ਆਪਾਂ। ਪੂਰਾ ਤੂਫਾਨ ਆਇਆ ਪਿਆ।
ਸੋ ਵੀਡੀਓ ਕਰਦੇ ਹਾਂ ਸ਼ੁਰੂ। ਪਹਿਲਾਂ ਤੁਸੀਂ ਸੋਚਦੇ ਹੋਵੋਗੇ ਮੰਡੇਰ ਸਾਹਿਬ ਨੇ ਹਨੇਰਾ ਕਰ ਰੱਖਿਆ। ਇਹ ਹਨੇਰਾ ਨਹੀਂ, ਜਿਹੜੀ ਨੈਵੀਗੇਸ਼ਨ ਹੁੰਦੀ ਆ ਉਹ ਲਾਈਟਾਂ ਦੇ ਹਿਸਾਬ ਨਾਲ ਨੈਵੀਗੇਸ਼ਨ ਹੁੰਦੀ ਆ। ਜੇ ਆਪਾਂ ਹਨੇਰਾ ਕਰੂੰਗੇ ਤਾਂ ਆਪਾਂ ਨੂੰ ਬਾਹਰ ਤੋਂ ਦਿਖੂਗਾ ਜਹਾਜ਼ ਦੀ ਲਾਈਟ ਕਿਸੇ ਦੀ, ਤਾਂ ਲਾਈਟ ਦੇ ਹਿਸਾਬ ਨਾਲ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਜਹਾਜ਼ ਨੇ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ। ਆ ਪਿੱਛੇ ਥੋੜ੍ਹੀ ਜਿਹੀ ਲਾਈਟ ਔਨ ਰੱਖੀ ਵੀ ਹੁੰਦੀ ਆ, ਮੂਹਰੇ ਪਰਦੇ ਲਾਏ ਵੇ ਆ ਇਹ। ਜੇ ਕਿਸੇ ਨੇ PC ਤੇ ਕੋਈ ਕੰਮ ਕਰਨਾ ਹੈ ਜਾਂ ਕੋਈ ਮੇਲ ਭੇਜਣੀ ਹੈ ਜਾਂ ਕੁਛ, ਤਾਂ ਉਹ ਪਿੱਛੇ ਕਰ ਸਕਦੇ ਆ ਆਪਾਂ। ਪਰਦਿਆਂ ਦੇ ਪਿੱਛੇ ਆ ਥੋੜ੍ਹੀ ਜਿਹੀ ਜਗ੍ਹਾ ਛੱਡੀ ਵੀ ਆਪਾਂ ਨੇ। ਤੇ ਆਹ ਜਿਹੜਾ ਗੇਟ ਆ ਥੱਲੇ ਜਾਂਦਾ, ਸੀੜ੍ਹੀਆਂ ਰਾਹੀਂ ਆਪਾਂ ਥੱਲੇ ਜਾ ਸਕਦੇ ਹਾਂ। ਸੋ ਹੁਣ ਗੱਲ ਕਰਦੇ ਹਾਂ ਕਿਲੋਮੀਟਰ। ਆ ਨੌਟੀਕਲ ਮਾਈਲ ਨੇ 10,540 ਜਿਹੜੇ ਬ੍ਰਾਜ਼ੀਲ ਨੂੰ ਲੱਗਣੇ ਆ, ਲਗਭਗ 20,000 ਕਿਲੋਮੀਟਰ ਬਣਦਾ। ਸੋ ਆਹ ਟ੍ਰਿਪ ਕਰਿਆ ਆਪਾਂ ਨੇ ਸੈੱਟ, ਜਿਵੇਂ ਗੱਡੀਆਂ 'ਚ ਟ੍ਰਿਪ ਹੁੰਦਾ, ਜਹਾਜ਼ ਤੇ ਵੀ ਮੀਟਰ ਹੁੰਦਾ ਇੱਦਾਂ। ਸੋ ਆਪਾਂ ਮੀਟਰ ਰੀਡਿੰਗ ਲੈ ਸਕਦੇ ਹਾਂ। ਸੋ ਹੁਣ ਤੁਹਾਨੂੰ ਸਪੀਡ ਆ ਇਹ ਜਿਹੜੀ ਆਪਾਂ 17.5 ਨੋਟ ਦੇ ਸਪੀਡ ਚੱਲਾਂਗੇ, ਜਿਹੜੀ ਤਕਰੀਬਨ 35 ਕਿਲੋਮੀਟਰ ਪਰ ਘੰਟੇ ਦੇ ਹਿਸਾਬ ਨਾਲ ਚੱਲੂਗਾ ਜਹਾਜ਼। ਤੇ ਆਹ ਰੂਟ ਆ ਜਹਾਜ਼ ਦਾ, ਮਲਾਕਾ ਸਟ੍ਰੇਟ ਹੁੰਦੇ ਹੋਏ, ਮਲੇਸ਼ੀਆ, ਮਲਾਕਾ ਸਟ੍ਰੇਟ, ਸਿੰਗਾਪੁਰ ਦੇ ਕੋਲ ਦੀ ਹੁੰਦੇ ਹੋਏ ਜਹਾਜ਼ ਨੇ ਸਾਊਥ ਅਫਰੀਕਾ ਦੇ ਥੱਲੇ ਦੀ ਹੋ ਕੇ ਜਹਾਜ਼ ਨੇ ਜਾਣਾ ਹੈ। ਸਾਊਥ ਅਫਰੀਕਾ ਤੁਸੀਂ ਦੇਖ ਸਕਦੇ ਹੋ, ਇਹ ਆ ਗਿਆ ਆਪਣਾ ਸਾਊਥ ਅਫਰੀਕਾ। ਫਿਰ ਆ ਗ੍ਰੇਟ ਸਰਕਲ ਨਾਲ ਆਪਾਂ ਬ੍ਰਾਜ਼ੀਲ ਪਹੁੰਚਣਾ ਹੈ। ਸੋ ਬ੍ਰਾਜ਼ੀਲ ਪਹੁੰਚਣ ਨੂੰ ਲੱਗਣੇ ਆ ਆਪਾਂ ਨੂੰ ਤਕਰੀਬਨ 26 ਦਿਨ। ਆਪਾਂ 25 ਤਰੀਕ ਨੂੰ ਛੱਡਿਆ ਸੀ, 21 ਦਸੰਬਰ ਨੂੰ ਬ੍ਰਾਜ਼ੀਲ ਪਹੁੰਚਣਾ। ਸੋ 26 ਦਿਨ ਲੱਗ ਜਾਣੇ, ਕੰਟੀਨਿਊ ਜਹਾਜ਼ ਚੱਲਣਾ 26 ਦਿਨ, ਕੋਈ ਰੁਕਣਾ ਨਹੀਂ, ਕੋਈ ਕੁਛ ਨਹੀਂ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ subscribe ਜ਼ਰੂਰ ਕਰ ਦਿਓ।